ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਜੱਗੀ ਚੱਕੀ ਵਾਲੇ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਬਾਈ ਦੇ ਘਰੇ ਆਟਾ ਚੱਕੀ ਲੱਗੀ ਵੀ ਹੈ, ਚਿੱਟੇ ਖੂਹ ਦੇ ਕੋਲੇ ਬਾਈ ਦਾ ਘਰ ਹੈ, ਨੇੜੇ ਸੁਸਾਇਟੀ ਹੈ। ਤੇ ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੀਜੇ ਸੂਏ ਇਹਨੇ ਸੂਣਾ। ਦੂਜੇ ਸੂਏ ਦਾ ਜਿਹੜਾ ਦੁੱਧ ਬਾਈ ਦੇ ਦੱਸਣ ਦੇ ਮੁਤਾਬਕ ਵੀ 30 ਲੀਟਰ ਦੂਜੇ ਸੂਏ ਦੁੱਧ ਕੱਢਿਆ। ਫਿਰ ਆਪਾਂ ਕਹਿੰਦੇ ਵੀ ਤੀਜੇ ਸੂਏ ਸੂਣਾ ਤੇ ਮੇਰਾ ਅੰਦਾਜ਼ਾ ਵੀ 5-4 ਦਿਨ ਘੱਟੋ ਘੱਟ ਹਜੇ ਸੂਣ ਦੇ ਵਿੱਚ ਬਾਕੀ ਨੇ। ਸਾਰੀ ਜਾਣਕਾਰੀ ਮਿੱਤਰੋ ਆਪਾਂ ਹੀ ਦੇਵਾਂਗੇ। ਥਣ ਲੇਵੇ ਦੀ ਪੂਰੀ ਸਾਫ਼ ਆ, ਫਿਕਸ ਹਵਾਨੇ ਦੀ ਆ। 30 ਲੀਟਰ ਦੂਜੇ ਸੂਏ ਦਾ ਦੁੱਧ ਕੱਢਿਆ, ਤੀਜੇ ਸੂਏ ਸੂਣਾ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਈਏ। ਕੱਦ ਕਾਠ ਵੇਲ ਫੁੱਲ ਹੈ, ਕੋਈ ਛੋਟੀ ਮੰਨ ਕੇ ਨਾ ਆਇਓ, ਵੱਡੀਆਂ ਗਾਵਾਂ ਦੇ ਵਿੱਚੋਂ ਆਉਂਦੀ ਹੈ। ਜੇ ਕੋਈ ਨਵਾਂ ਮਿੱਤਰੋ ਕੰਮ ਕਰਨਾ ਚਾਹੁੰਦਾ ਤਾਂ ਉਹਦੀ ਖਾਤਰ ਮਿੱਤਰੋ ਬਹੁਤ ਚੰਗੀ ਹੈ, ਕਿਉਂਕਿ ਰੰਗ ਵੀ ਬਹੁਤ ਚੰਗਾ ਹੈ ਤੇ ਥਣ ਲੇਵੇ ਦੀ ਵੀ ਕਹਿੰਦੇ ਵੀ ਪੂਰੀ ਸਾਫ਼ ਹੈ। ਕੱਲਾ ਕੱਲਾ ਥਣ ਹੈ, ਮੁੱਠੀ ਵਾਲਾ ਥਣ ਹੈ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਕਰਦੇ ਹਾਂ, ਦਿੰਨੇ ਹਾਂ ਅਗਲੀ ਜਾਣਕਾਰੀ। ਸੋ ਬਹੁਤ ਸੋਹਣੀ ਮਿੱਤਰੋ ਤਿਆਰ ਫਿਕਸ ਹਵਾਨੇ ਦੀ, ਕੱਦ ਕਾਠ ਵਜਨ ਫੁੱਲ ਤੇ ਚੰਗੀ ਸੰਭੀ ਵੀ ਹੈ। ਬੋਲੇ ਜੀ। ਰੇਟ ਬਾਈ ਨੇ ਕਰਿਆ ਜੀ 1,15,000, 1.15 ਦੇ ਵਿੱਚੋਂ ਮਾਣ ਤਾਣ ਹੋ ਜਾਣਾ, ਛੋੜ ਸੱਪਾ ਹੋ ਜਾਊਗਾ, ਕਿਉਂਕਿ ਜਮਾ ਖਿੱਚ ਕੇ ਜੇ ਆਪਾਂ ਮਿੱਤਰੋ ਰੇਟ ਆਪਾਂ ਹੀ ਕਰਾਇਆ। ਤੇ ਇਹ ਜਿਹੀਆਂ ਗਾਂਆਂ ਜੇ ਮਿੱਤਰੋ ਨਾ ਮੰਦਾ ਆਉਂਦਾ ਤਾਂ ਘੱਟੋ ਘੱਟ ਸਵਾ ਤੋਂ ਉੱਪਰ ਉੱਪਰ ਵਾਲੀਆਂ ਇਹ ਵਹਿੜਾਂ ਸੀ। ਫਿਰ ਆਪਾਂ ਕਹਿੰਦੇ ਵੀ ਦੂਜੇ ਸੂਏ ਦਾ ਜਿਹੜਾ ਦੁੱਧ ਹੈ 30 ਲੀਟਰ ਆ, ਤੀਜੇ ਸੂਏ ਸੂਣਾ, ਚੰਗਾ ਸਿਮਣ ਲਾਇਆ ਵਾ। ਤੇ ਫਿਰ ਆਪਾਂ ਕਹਿੰਦੇ ਵੀ ਬਾਈ ਦਾ ਜਿਹੜਾ ਘਰ ਹੈ ਚਿੱਟੇ ਖੂਹ ਦੇ ਨੇੜੇ, ਪਿੰਡ ਸੇਮਾ ਕਲਾਂ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਨੰਬਰ ਹੈ ਜੀ 99 886 72 72237। ਸੋ ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੂਗਾ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਤੇ ਜੇਕਰ ਕਿਸੇ ਨੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ।